ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਸੀਸਗੰਜ ਗੁਰਦੁਆਰਾ ਸਾਹਿਬ। ਆਹ ਚੌਂਕ ਦੇ ਵਿੱਚ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਹੋ ਗਏ ਜੀ ਨਹਾ ਕੇ ਜੀ ਤਿਆਰ, ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਕਰੀਏ ਦਰਸ਼ਨ ਮੇਲੇ ਜੀ। ਚਲੋ, ਹੋਟਲ ਚੋਂ ਆ ਗਏ ਆਪਾਂ ਬਾਹਰ ਤੇ ਦੇਖੀਏ, ਨਾਲ ਤਾਂ ਬਾਜ਼ਾਰ ਦੇਖਦੇ ਚੱਲਦੇ ਹਾਂ। ਅੱਗੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵਿੱਚ ਤੇ ਉੱਥੇ ਦਾ ਆਪਾਂ ਇਤਿਹਾਸ ਬਾਰੇ ਜਾਣੂ ਕਰਾਵਾਂਗੇ ਸੰਗਤਾਂ ਨੂੰ। ਤੁਸੀਂ ਬਣੇ ਰਹੋ ਮੇਰੇ ਨਾਲ, ਚੱਲਦੇ ਰਹੋ ਜੀ। ਹੁਣ ਆਪਾਂ ਚੱਲਦੇ ਚੱਲਦੇ ਪਹੁੰਚ ਗਏ ਭਾਈ ਗੁਰਦੁਆਰਾ ਸਾਹਿਬ ਦੇ ਬਾਹਰ, ਜਿਹੜਾ ਮੂਹਰੇ ਚੌਂਕ ਬਣਿਆ ਹੋਇਆ। ਇੱਥੇ ਆਪਣੇ ਸ਼ਹੀਦ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਇਸ ਚੌਂਕ ਵਿੱਚ ਸ਼ਹੀਦ ਹੋਏ ਸੀਗੇ। ਉਹਨਾਂ ਨੂੰ ਯਾਦ ਕਰਦਿਆਂ ਇਹ ਜਗ੍ਹਾ ਬਣਾਈ ਆ। ਇੱਥੇ ਸੰਗਤਾਂ ਮੱਥਾ ਟੇਕ ਕੇ ਫਿਰ ਗੁਰਦੁਆਰਾ ਸਾਹਿਬ ਜਾਂਦੀਆਂ ਨੇ। ਆਪਾਂ ਵੀ ਸੀਸ ਨਿਵਾ ਕੇ ਤੇ ਆਸੇ ਪਾਸੇ ਚੌਂਕ 'ਚ ਗੇੜਾ ਕੱਢ ਕੇ ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲੀਏ ਜੀ। ਤੁਸੀਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰੋ ਜੀ, ਆਪਣੇ ਇਤਿਹਾਸ ਬਾਰੇ ਦੱਸਣ ਵਾਸਤੇ ਜੀ, ਜੋ ਗੁਰੂ ਤੇਗ ਬਹਾਦਰ ਜੀ ਨੇ ਇੱਥੇ ਕੁਰਬਾਨੀ ਦਿੱਤੀ ਸੀਗੀ। ਇਹ ਬਾਹਰ ਬਣਿਆ ਜੀ ਅਜਾਇਬ ਘਰ। ਇੱਧਰ ਗੁਰਦੁਆਰਾ ਸਾਹਿਬ ਤੇ ਪਹਿਲਾਂ ਆਪਾਂ ਅੰਦਰ ਚੱਲ ਕੇ ਇੱਥੇ ਜੋੜੇ ਜਮ੍ਹਾਂ ਕਰਾਈਏ। ਗੁਰੂ ਤੇਗ ਬਹਾਦਰ ਜੀ, ਹਿੰਦ ਦੀ ਚਾਦਰ। ਇੱਧਰ ਆ ਜੀ ਦਰਬਾਰ ਸਾਹਿਬ। ਸੰਗਤਾਂ ਅੰਦਰੋਂ ਬਾਹਰ ਨੂੰ ਆ ਰਹੀਆਂ ਨੇ ਮੱਥਾ ਟੇਕ ਕੇ। ਇੱਧਰ ਹੀ ਜਾਂਦੀ ਹੈ ਬਾਹਰ। ਦੇਖ ਲਿਆ ਕਿ ਹੁਣ ਆਪਾਂ ਜਾਈਏ ਅੰਦਰ ਤੇ ਇੱਧਰ ਜੋੜੇ ਸਾਹਿਬ ਜਮ੍ਹਾਂ ਕਰਾਈਏ। ਜੱਸਾ ਲੱਗਿਆ ਉਹ ਆਪਣੇ ਜੋੜੇ ਜਮ੍ਹਾਂ ਕਰਾਉਣ। ਇੱਥੇ ਦੇਖੋ ਜੀ ਭਾਈਚਾਰਾ ਦੇਖੋ, ਹੁਣ ਮੁਸਲਮਾਨ ਵੀ ਆਉਂਦੇ ਨੇ ਸਾਰੇ ਵੀਰ, ਹਿੰਦੂ ਵੀਰ ਬਹੁਤ ਆਉਂਦੇ ਇੱਥੇ। ਜਿਨ੍ਹਾਂ ਨੂੰ ਇਹ ਇਤਿਹਾਸ ਬਾਰੇ ਪਤਾ, ਉਹ ਹਰੇਕ ਕੋਈ ਆਉਂਦਾ ਜੀ ਇੱਥੇ ਮੱਥਾ ਟੇਕਣ ਵੀ ਗੁਰੂਆਂ ਜੀ ਨੇ ਕੁਰਬਾਨੀਆਂ ਕਿੱਡੀਆਂ ਦਿੱਤੀਆਂ ਨੇ। ਇੱਥੇ ਇਹ ਨਹੀਂ ਹੈਗਾ ਵੀ ਚਲੋ ਕੋਈ ਹਿੰਦੂ ਆ ਜਾਂ ਮੁਸਲਮਾਨ ਆ ਜਾਂ ਸਿੱਖ ਆ, ਇਹ ਸਾਰਿਆਂ ਦਾ ਸਾਂਝਾ ਧਰਮ ਆ ਜੀ। ਇੱਧਰ ਆਪਾਂ ਇਤਿਹਾਸਕ ਜਿਹੜਾ ਖੂਹ ਬਣਿਆ ਵਾ, ਆਪਾਂ ਉਹਦੇ ਦਰਸ਼ਨ ਕਰਕੇ ਆਈਏ, ਨਾਲੇ ਜਲ ਛਕ ਕੇ ਆਈਏ। ਗਾਹਾਂ ਜਾਣੀ ਕੈਮਰਾ ਲਿਆਉਣਾ ਮਨ੍ਹਾ ਵਾ। ਬਾਹਰ ਬਾਹਰ ਤੁਸੀਂ ਐਂ ਮੂਵੀ ਬਣਾ ਸਕਦੇ ਹੋ, ਅੰਦਰ ਨਹੀਂ ਆਪਾਂ ਮੂਵੀ ਬਣਾ ਸਕਦੇ ਹੈਗੇ। ਇੱਧਰ ਆਪਾਂ ਹੁਣ ਮੱਥਾ ਟੇਕਣ ਚੱਲੀਏ। ਆਹ ਇੱਕ ਬਣੀ ਹੋਈ ਆਪਣੀ ਲਿਫਟ ਬਣੀ ਹੋਈ ਹੈ, ਜਿਹੜੇ ਬਜ਼ੁਰਗ ਨੇ ਨਹੀਂ ਉਹ ਪੌੜੀ ਚੜ੍ਹ ਸਕਦੇ ਹੈਗੇ, ਆਹ ਲਿਫਟ 'ਚ ਚੜ੍ਹ ਜਾਓ ਤੇ ਹੈ ਤਾਂ ਲੈ ਜਾਂਦੀ ਆ। ਹੈਗੀ ਥੋੜ੍ਹੀ ਜਿਹੀ ਪੌੜੀਆਂ, ਬਾਹਲੀਆਂ ਵੀ ਨਹੀਂ ਹੈਗੀਆਂ। ਵੈਸੇ ਤਾਂ ਤੁਸੀਂ ਪੌੜੀ ਚੜ੍ਹ ਕੇ ਹੀ ਆਇਆ ਕਰੋ। ਆਏ ਆਪਾਂ ਏਡੀ ਦੂਰੋਂ ਚੱਲ ਕੇ। ਇੱਧਰ ਬਣਿਆ ਹੋਇਆ ਲੰਗਰ ਹਾਲ ਸਾਹਮਣੇ, ਭਾਈ ਜੀਵਨ ਸਿੰਘ।